ਉਹੀ ਸੇਫਟੀਆਂ ਨੇ, ਗ੍ਰਿਪ ਸੇਫਟੀ, ਥੰਬ ਸੇਫਟੀ, ਉਹ ਸਾਰਾ ਕੁਝ ਉਵੇਂ ਹੀ ਹੈ ਜੀ ਇਹਦੇ।
ਓਕੇ।
ਬਸ ਤੁਸੀਂ ਲੋਡ ਕੀਤਾ ਤੇ ਇਹਨੇ ਇੱਥੋਂ ਫਾਇਰ ਕਰ ਦੇਣਾ।
ਅੱਛਾ, ਇਹਦਾ ਖੜਾਕਾ ਵਧੀਆ ਇਹਦਾ?
ਖੜਾਕਾ ਠੀਕ ਹੁੰਦਾ ਜੀ, ਕੋਈ ਜ਼ਿਆਦਾ ਐਡਾ ਧਮਾਕਾ ਇਹਦੇ ਕੰਪੇਅਰ
ਹੂੰ। ਅੱਛਾ, ਇਹ ਜ਼ਖਮੀ ਕਰ ਸਕਦਾ ਬੰਦੇ ਨੂੰ?
ਕਰ ਸਕਦਾ ਸਰ, ਕਲੋਜ਼ ਰੇਂਜ ਤੋਂ ਕਰ ਸਕਦਾ।
ਹੂੰ ਮਤਲਬ ਕਿ ਕਿਸੇ ਨੂੰ ਲੋੜ ਪੈ ਜੇ ਕਿਸੇ, ਅਹ, ਜ਼ਿਆਦਾਤਰ ਆਪਾਂ ਲੇਡੀਜ਼ ਦੀ ਗੱਲ ਹੀ ਕਰਦੇ ਆ, ਕੁੜੀਆਂ ਆਉਂਦੀਆਂ ਜਾਂਦੀਆਂ ਇਕੱਲੀਆਂ ਜਿਵੇਂ ਹਨਾ ਕਿਤੇ ਵੀ ਹੈ, ਚਲੋ ਪਿੰਡਾਂ ਦੇ ਵਿੱਚ ਬਹੁਤ ਹੁੰਦਾ, ਪਰ ਟਰਾਈ ਸਿਟੀ ਦੇ ਵਿੱਚ ਜਾਂ ਹੋਰ ਅਜਿਹੇ ਅ, ਸ਼ਹਿਰ ਨੇ ਜਿੱਥੇ ਅ, ਲੜਕੀਆਂ ਇਕੱਲੀਆਂ ਆਉਂਦੀਆਂ ਹਨਾ, ਤੇ ਉਹਨਾਂ ਨੂੰ ਇਹ ਵੈਪਨ ਉਹਨਾਂ ਦੇ ਕੋਲ ਹੋਵੇ ਤਾਂ ਜ਼ਖਮੀ ਕਰ ਸਕਦਾ।
ਜੀ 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 ਹਾਂ, ਇਹੀ ਹੋ ਗਿਆ ਸਰ। ਇੱਕ ਆ ਪੇਪਰ ਸਪਰੇਅ ਵਾਲਾ।
ਅੱਛਾ ਜੀ।
ਇਹ ਇਹਦੇ ਚ ਮਿਰਚਾਂ ਵਾਲੀ ਸਪਰੇਅ ਜੀ ਪੈ ਜਾਂਦੀ ਹੈ।
ਅੱਛਾ।
ਤੇ ਇਹ ਵੀ ਪ੍ਰੋਟੈਕਸ਼ਨ ਵਾਸਤੇ ਉਹਨਾਂ ਦੇ।
ਅੱਛਾ, ਬਸ ਇਹ ਚੱਲੀ ਜਾਣਾ ਹੈ?
ਚੱਲੀ ਜਾਣਾ। ਇਹਦੇ ਚ ਬੋਟਲ ਜੀ ਪੈ ਜਾਂਦੀ ਹੈ ਸਪਰੇਅ ਵਾਲੀ।
ਓਕੇ, ਇਹ ਵੀ ਅ, ਕੁੜੀਓ ਤੁਹਾਡੇ ਲਈ ਬਹੁਤ ਵਧੀਆ ਵੈਪਨ ਆ।
ਹਾਂਜੀ, ਇਹ ਜਰਮਨ, ਇਹ ਵੀ ਜਰਮਨ ਦਾ ਬਣਿਆ ਜਰਮਨ ਤੋਂ ਬਣਿਆ ਹੋਇਆ
ਅੱਛਾ, ਜਰਮਨ ਤੋਂ ਬਣਿਆ ਹੋਇਆ ਹੈ। ਤੇ ਆਹ ਸਪਰੇਅ ਪੈ ਜਾਣੀ ਹੈ ਕੁੜੀਆਂ ਲਈ। ਦੇਖੋ।